ਮੁਹਾਲੀ ਪੁਲਿਸ ਨੇ ਡੇਰਾ ਬਸੀ ਗੋਲੀਬਾਰੀ ਅਤੇ ਫਰੋਤੀ ਮਾਮਲੇ ਦਾ ਪਰਦਾਫਾਸ਼ ਕਰਦਿਆਂ ਦੋ ਮੁਲਜ਼ਮ ਗ੍ਰਿਫਤਾਰ ਕੀਤੇ ਹਨ ਉਹਨਾਂ ਦੇ ਕੋਲੋਂ ਦੋ ਪਿਸਤਲ ਚਾਰ ਮੈਗਜ਼ੀਨ ਅਤੇ ਇੱਕ ਹਾਂਡਾ ਐਕਟਿਵਾ ਬਰਾਮਦ ਹੋਈ ਹੈ 1 ਸਤੰਬਰ ਨੂੰ ਗੁਲਾਬਗੜ ਰੋਡ ਤੇ ਗੋਲੀਬਾਰੀ ਹੋਈ ਸੀ ਐਸਐਸਪੀ ਹਰਮਨਦੀਪ ਸਿੰਘ ਹੌਂਸੀ ਅਗਵਾਈ ਵਿੱਚ ਬਣਾਈਆਂ ਟੀਮਾਂ ਨੇ ਵਿਗਿਆਨਿਕ ਤਰੀਕੇ ਦੇ ਨਾਲ ਜਾਂਚ ਕਰਕੇ ਦੋਸ਼ੀਆਂ ਨੂੰ ਕਾਬੂ ਕੀਤਾ ਗ੍ਰਿਫਤਾਰ ਨਵਜੋਤ ਸਿੰਘ ਅਤੇ ਅਮਨਦੀਪ ਸਿੰਘ ਪਹਿਲਾ ਵੀ ਇਹ ਮਾਮਲਿਆਂ ਵਿੱਚ ਸ਼ਾਮਿਲ ਰਹੇ ਹਨ ਤੇ ਜ਼ਮਾਨਤ ਤੇ ਬਾਹਰ ਅਮਨਦੀਪ ਨੇ ਘਟਨਾ ਤੋਂ ਪਹਿਲਾਂ ਪਛਾਣ ਲਕਾਉਣ ਦੇ ਲਈ ਦਾੜੀ ਵਕਟਵਾਈ ਸੀ ਗਰੋ ਦਾ ਹੋਰ ਮੈਂਬਰ ਅਨਕਰ ਸਿੰਘ ਫਰਾਰ ਹੈ ਜਿਸ ਦੀ ਭਾਲ ਚੱਲੀ ਹੈ ਪੁਲਿਸ ਨੇ ਇਸ ਨੂੰ ਵੱਡੀ ਸਫਲਤਾ ਕਰਾਰ ਦਿੱਤੀ ਹੈ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਜੀ ਇੱਕ ਬੋਲਦੀ ਬਰਾਡ ਜਿਹੜਾ ਗੈਂਗਸਟਰ ਹੈ ਉਹਦਾ ਮੋਡਿਊਲ ਜਿਹੜਾ ਮੁਹਾਲੀ ਪੁਲਿਸ ਵੱਲੋਂ ਬਸਟ ਕੀਤਾ ਗਿਆ ਉਹਦੇ ਰਿਗਾਰਡਿੰਗ ਰੱਖੀ ਗਈ ਹੈ 1 ਸਤੰਬਰ ਦੀ ਰਾਤ ਨੂੰ ਤਕਰੀਬਨ 2 ਵਜੇ ਮੇਰਾਬਸੀ ਦੇ ਵਿੱਚ ਇੱਕ ਹੋਟਲ ਪੈਂਦਾ ਜੀ ਅਮਨ ਹੋਟਲ ਇਸ ਦੇ ਉੱਪਰ ਜਿਹੜੀ ਹੈਗੀ ਹੈ ਫਾਇਰਿੰਗ ਦੋ ਮੁੰਡਿਆਂ ਵੱਲੋਂ ਰਾਤ ਨੂੰ ਕੀਤੀ ਗਈ ਸੀ ਜਦੋਂ ਇਹਨਾਂ ਨੂੰ ਟਰੈਕ ਕਰਨਾ ਸ਼ੁਰੂ ਕੀਤਾ ਗਿਆ ਤਾਂ ਦੇਖਿਆ ਵੀ ਇੱਕ ਐਕਟਿਵਾ ਦੇ ਉੱਪਰ ਦੋ ਵਿਅਕਤੀ ਜਿਹੜੇ ਆਂਦੇ ਇਹਦੇ ਰਾਤ ਨੂੰ ਇਸ ਹੋਟਲ ਦੇ ਉੱਪਰ ਫਾਇਰਿੰਗ ਕਰਕੇ ਜਾਂਦੇ ਉਸ ਫਾਇਰਿੰਗ ਦੇ ਵਿੱਚ ਕੋਈ ਜ਼ਖਮੀ ਨਹੀਂ ਹੋਇਆ ਲੇਕਿਨ ਹੋਟਲ ਦੇ ਉੱਪਰ ਇੱਕ ਡਰਾਮ ਧਮਕਾਣ ਦੀ ਨੀਅਤ ਦੇ ਨਾਲ ਇਹਨਾਂ ਦਾ ਜਿਹੜਾ ਮਾਲਕ ਹੈਗਾ ਉਹ ਬ੍ਰਦਰ ਹੈਗਾ ਉਹ ਕਿਤੇ ਵੀ ਰਹਿੰਦਾ ਤੇ ਕਿ ਦਵਾਈ ਤੇ ਰਹਿੰਦਾ ਤੇ ਇਹਨੂੰ ਬਾਰ-ਬਾਰ ਜਿਹੜੀਆਂ ਹੈਗੀਆਂ ਐਕਸਟਰਸ਼ਨ ਕਾਲਸ ਆ ਰਹੀਆਂ ਸੀਗੀਆਂ ਗੋਲਡੀ ਬਰਾੜ ਵੱਲੋਂ ਤੇ ਇਹ ਦੋਨੋਂ ਬੰਦੇ ਉਹਨੂੰ ਡਰਾਉਣ ਧਮਕਾਉਣ ਦੀ ਨੀਅਤ ਨਾਲ ਐਕਸਟਰਸ਼ਨ ਲੈਣ ਲਈ ਉਹਨਾਂ ਦੇ ਹੋਟਲ ਤੇ ਫਾਇਰਿੰਗ ਕੀਤੀ ਸੀਗੀ ਦੋਨੋਂ ਜਿਹੜੇ ਵਿਅਕਤੀ ਨੇ ਜੀ ਇੱਕ ਨਵਜੋਤ ਸਿੰਘ ਹੈਗਾ ਮੁੰਡਾ ਇਹ ਮਡਰਾ ਪਿੰਡ ਦਾ ਰਹਿਣ ਵਾਲਾ ਖਾਣਾ ਐਰੋਸਿਟੀ ਚ ਪੈਂਦਾ ਆਪਣੇ ਦੂਸਰਾ ਹੈਗਾ ਅਮਨਦੀਪ ਸਿੰਘ ਇਹ ਸੁਹਾਣਾ ਥਾਣੇ ਦੇ ਵਿੱਚ ਪਿੰਡ ਪੱਤੋਂ ਪੈਂਦਾ ਉੱਥੋਂ ਦਾ ਵਸਨੀਕ ਹੈਗਾ ਇਹ ਦੋਨਾਂ ਜਿਹਨਿਆਂ ਨੂੰ ਜਿਹੜਾ ਹੈਗਾ ਸਾਡੀ ਪੁਲਿਸ ਪਾਰਟੀ ਨੇ ਅਰੈਸਟ ਕੀਤਾ ਤੇ ਇਹਨਾਂ ਤੋਂ ਦੋ ਪਿਸਲ ਤੇ ਚਾਰ ਜਿਹੜੇ ਮੈਗਜ਼ੀਨ ਇਹਨਾਂ ਕੋਲੋਂ ਮਿਲੇ ਹੈਗੇ ਜੀ ਤੇ ਉਸ ਤੋਂ ਇਲਾਵਾ ਇਹਨਾਂ ਦਾ ਪਹਿਲਾਂ ਵੀ ਕ੍ਰਿਮਿਨਲ ਰਿਕਾਰਡ ਹੈਗਾ ਜਿਹੜਾ ਅਮਨਦੀਪ ਸਿੰਘ ਹੈ ਤੇ ਦੋ ਮੁਕਾਦਮੇ ਇੱਕ ਲੜਾਈ ਝਗੜੇ ਦਾ ਤੇ ਅਸਲੇ ਇੱਕ ਦਾ ਦਰਜ ਹੈ ਤੇ ਦੂਜਾ ਜਿਹੜਾ ਨਰਜੋਤ ਸਿੰਘ ਹੈਗਾ ਇਹ ਨਸ਼ੇ ਕਰਨ ਦਾ ਆਦੀ ਹੈ ਤੇ 27 ਐਨਡੀਪੀਐਸ ਦਾ ਪਰਚਾ ਦਰਜ ਹੈਗਾ ਜੀ ਦੋਨੋਂ ਇਹ ਇਹਦੇ ਵਿੱਚ ਜਮਾਨਤ ਤੇ ਸੀਗੀ ਸਾਡੀ ਜਦੋਂ ਪੁਲਿਸ ਟੀਮ ਲੱਗੀ ਸੀਗੀ ਉਦੋਂ ਤੋਂ ਹੀ ਜਦੋਂ ਤੋਂ ਇਹ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਤਾਂ ਐਸਐਚਓ ਡੇਰਾ ਬੱਸੀ ਇਨਚਾਰਜ ਨਾਰਕੋਟਿਕ ਸੈੱਲ ਆਪਰੇਸ਼ਨ ਸੈੱਲ ਸੀਆਈਏ ਵਾਲੇ ਉਹ ਟੀਮਾਂ ਸਾਡੀਆਂ ਐਸਪੀ ਰੂਰਲ ਮਨਪ੍ਰੀਤ ਜੀ ਦੇ ਅੰਡਰ ਡੀਐਸਪੀ ਡਿਰਾਬ ਅਸੀਂ ਵਿਕਰਮ ਬਰਾੜ ਸਰੋਜਿੰਦਰ ਸਾਹਿਬ ਐਸਪੀ ਡੀ ਇਹਨਾਂ ਟੀਮਾਂ ਦੀ ਮੋਨੀਟਰਿੰਗ ਕਰ ਰਹੇ ਸੀ ਤੇ तकरीबन ਅਸੀਂ ਹਫਤੇ ਦੇ ਅੰਦਰ ਅੰਦਰ ਇਹਨਾਂ ਨੂੰ ਜਿਹੜਾ ਰਾਤ ਦਾ ਕ੍ਰਾਈਮ ਸੀਗਾ ਇਹਨੂੰ ਟਰੈਕ ਕਰਕੇ ਦੋਨੋਂ ਜਿਹੜੇ ਦੋਸ਼ੀ ਸੀ ਅਰੈਸਟ ਕਰ ਲਿਆ ਸਰ ਇਹ ਜਿਹੜੀ ਤਕਦੀਰ ਦਿੱਤੀ ਸੀ ਕਿ ਇਹ ਗੋਲਡੀ ਬਾੜ ਨੂੰ ਦਿੱਤੀ ਸੀ ਕਿ ਇਹਨਾਂ ਨੇ ਧੱਕੇ ਦਿੱਤੀ ਅਸੀਂ ਨਹੀਂ ਨਹੀਂ ਬਾਹਰਲੇ ਨੰਬਰਾਂ ਤੋਂ ਇਹਨਾਂ ਨੂੰ ਧਮਕੀਆਂ ਆਉਂਦੀਆਂ ਸੀ ਕਿ ਜੋ ਜਿਹੜਾ ਕੋਲਰ ਹੈਗਾ ਆਪਣੇ ਆਪ ਨੂੰ ਗੋਲਡੀ ਬਾੜ ਦਾ ਸਰ ਇਸ ਤੋਂ ਪਹਿਲਾਂ ਵੀ ਇਹਨਾਂ ਦੀ ਮਾਮਲੇ ਦਰਜ ਨੇ ਉੱਤੇ ਮੌਹਾਲੀ ਜ਼ਿਲ੍ਹੇ ਦੀ ਇਹ ਬਾਹਰ ਮੌਹਾਲੀ ਜ਼ਿਲ੍ਹੇ ਦੀ ਇੱਕ ਲੜਾਈ ਝਗੜੇ ਦਾ ਪਰਚਾ ਜਿਹੜਾ ਮਨਦੀਪ ਸਿੰਘ ਦਾ ਉੱਤੇ ਲੜਾਈ ਝਗੜੇ ਤੇ ਹਸਲੈਕ ਦੇ ਪਰਚੇ ਹਨ ਦੂਜਾ ਜਿਹੜਾ ਹੈਗਾ ਉੱਤੇ ਉਹ 27 ਐਨ ਯੂਜ਼ ਕਰਦੇ ਸੀ ਨਹੀਂ ਨਹੀਂ ਉਦੋਂ ਫੋਨ ਤੋਂ ਲੱਗ ਜਿਹੜਾ ਅਸੀਂ ਫੋਰੈਂਸਿਕਸ ਕਰਾ ਰਹੇ ਹਾਂ ਜਿਵੇਂ ਇਹਨਾਂ ਦਾ ਆਪਸ ਲਿੰਕ ਸਟੈਬਲਿਸ਼ ਹੋ ਜਾਵੇ ਲੇਕਿਨ ਇਹ ਆਏਗਾ ਵੀ ਡਾਇਰੈਕਟਲੀ ਧਮਕੀ ਉਹਦੇ ਵੱਲੋਂ ਆ ਰਹੀ ਸੀਗੀ ਤੇ ਇਹ ਉਹਨੇ ਯੂਜ਼ ਕੀਤੇ ਸੀ ਮੁੰਡੇ ਮਡਿਊਲ ਤਿਆਰ ਕਰਕੇ ਇਥੇ ਤੋਂ ਪਹਿਲਾਂ ਇਸ ਤੋਂ ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਆਪਣੇ ਜ਼ਿਲ੍ਹੇ 'ਚ ਕਿਸੇ ਨੂੰ ਫਰਾਤੀ ਮੰਗੀ ਗਈ ਆ ਉਹਨਾਂ ਨੂੰ ਧਮਕੀ ਦੇ ਕੇ ਪੈਸੇ ਵਗੈਰਾ ਨਹੀਂ ਫਰਾਤੀਆਂ ਤਾਂ ਤੁਹਾਨੂੰ ਵੀ ਪਤਾ ਰੈਗੂਲਰ ਕਾਲਸ ਆਉਂਦੀਆਂ ਹੈਗੀਆਂ ਜਿਹੜੀਆਂ ਇੱਕ ਦੋ ਪਹਿਲਾਂ ਵੀ ਆਪਾਂ ਦੇਖਿਆ ਇੱਥੇ ਤਿੰਨ ਚਾਰ ਜਗ੍ਹਾ ਅਲੱਗ-ਅਲੱਗ ਜਗ੍ਹਾ ਤੇ ਫਾਇਰਿੰਗ ਹੋਈ ਇਨਸੀਡੈਂਟ ਦੋ ਵਾਰੀ ਸਾਡਾ ਜਿਹੜੀ ਪੁਲਿਸ ਪਾਰਟੀ ਹੈ ਉਹਨਾਂ ਦਾ ਇੰਕਾਊਂਟਰ ਵੀ ਹੋਇਆ ਰੀਸੈਂਟ ਪਿਛਲੇ ਮਹੀਨੇ ਦੇ ਵਿੱਚ ਹੀ ਇਹਨਾਂ ਨਾਲ ਗੈਂਗਸਟਰਸ ਨਾਲ ਜਿਹੜੇ ਕਿ ਪਹਿਲਾਂ ਆ ਕੇ ਕਰਦੇ ਫਾਇਰਿੰਗ ਕਰਕੇ ਗਏ ਸੀਗੇ ਤਾਂ ਅਸੀਂ ਉਹਨੂੰ ਰੈਗੂਲਰਲੀ ਟਰੈਕ ਕਰਦੇ ਆ ਜੀ ਜਿਹੜੇ ਬੰਦੇ ਇਦਾਂ ਦੇ ਹੈਗੇ ਨੇ ਗੱਲ ਤਾਂ ਹੈਗੀ ਨਹੀਂ ਇਹ ਲੈਸਨ ਸੀ ਨਹੀਂ ਜੀ ਗੈਰ ਲੈਸਨ ਸੀ ਆਪਾਂ ਹੈਗੇ ਨੇ ਇਹ ਕੰਟਰੀ ਮੇਡ ਵੈਪਨ ਇੰਪੋਰਟਡ ਨਹੀਂ ਹੈਗੇ ਇੰਡੀਅਨ ਵੈਪਨ ਨੇ ਦੋਨਾਂ ਦੀ ਬਾਕੀ ਜਿਹੜੀ ਹੈਗੀ ਹੁਣ ਤਫ਼ਸੀਲ 'ਚ ਵੀ ਇਹ ਕਿੱਥੋਂ ਲੈ ਕੇ ਆਏ ਕਿਸ ਤਰ੍ਹਾਂ ਪ੍ਰੋਵਾਈਡ ਕੀਤੇ ਗਏ ਕਿੰਨੇ ਪੈਸੇ ਇਹਨਾਂ ਨੂੰ ਕਿਹਨੇ ਪ੍ਰੋਵਾਈਡ ਕੀਤੇ ਕਿਵੇਂ ਉਹਦੇ ਟੱਚ ਜਾਏ ਉਹ ਸਾਰੇ ਅਸੀਂ ਹੁਣ ਤਫ਼ਤੀਸ਼ ਦਾ ਵਿਸ਼ਾ ਇਹਨਾਂ ਨੂੰ ਮੰਨ ਲਿਆ ਕਿ ਜਿਹੜਾ ਦਾ ਇੱਕ ਹੋਰ ਸਾਥੀ ਫਰਾਰ ਹੈ ਜਿਹੜਾ ਪੂਰੇ ਜ਼ਿਲ੍ਹੇ ਦਾ ਹੀ ਉਹਦਾ ਕੀ ਰੋਲ ਹੈ ਕਿ ਇਹਨਾਂ ਦਾ ਮਾਸਟਰਮਾਈਂਡ ਅਜੇ ਤੱਕ ਨਹੀਂ ਉਹ ਇਹਨਾਂ ਦਾ ਜਿਹੜਾ ਹੈਗਾ ਜੀ ਗੋਲਡੀ ਬਰਾਡ ਦੇ ਨਾਲ ਲਿੰਕ ਦੇ ਵਿੱਚ ਸਸ ਅਸੀਂ ਬਲਬਰੇ ਵੀ ਸ਼ਾਇਦ ਉਹਦਾ ਡਾਇਰੈਕਟ ਵਿੱਚ ਕੀ ਇਨਡਾਇਰੈਕਟਲੀ ਕਿਵੇਂ ਲਿੰਕ ਆਉਂਦਾ ਹੈਗਾ ਉਹਨਾਂ ਤਫ਼ਤੀਸ਼ ਦੇ ਦੌਰਾਨ ਜਦੋਂ ਇਹਨਾਂ ਨੂੰ ਰਿਮਾਨ ਲਿਆ ਅਸੀਂ ਵਿਲ ਕਲੀਅਰਲੀ ਸਟੈਬਲਿਸ਼ ਕਰ ਉਸ ਦਾ ਕੀ ਰੋਲ ਹੈ ਜਦੋਂ ਲਗਾਤਾਰ ਦੇਖਦੇ ਜੇ ਤਾਂ ਬਹੁਤੀ ਵਿਦਿਆਸਥੀਆਂ ਲਈ ਯੋਧਰਲੇ ਮਨਨ ਸਾਉਂਟਰ ਹੁੰਦੀ ਹੈ ਕਿਹਨਾਂ ਖਲਾਬ ਦਾ ਰੋਡ ਕਰਾ ਜਾਂਦਾ ਹੈ ਨਾ ਹਰਿਆਣਾ ਹੰਟ ਕਰਦਾ ਹੈ ਕਿ ਉਹਦਾ ਰੀਜ਼ਨ ਬੇਸਿਕਲੀ ਕੀ ਹੈ ਲੋਕੀ ਜ਼ਿਆਦਾ ਸਰਵੇ ਨੂੰ ਹੁੰਦਾ ਜਾਂ ਲੋਕ ਜ਼ਿਆਦਾ ਪੋਪੂਲੇਸ਼ਨ ਜ਼ਿਆਦਾ ਪੁਲਿਸ ਘਟਾ ਤਾ ਵੀ ਇਸ ਤਰੀਕੇ ਦੇ ਮਾਮਲੇ ਨਹੀਂ ਇਹੋ ਜਿਹਾ ਕੋਈ ਰੀਜ਼ਨ ਨਹੀਂ ਇਹ ਦੀ ਈਜ਼ੀ ਐਕਸੈਸ অর ਜੀਓਗ੍ਰਾਫੀਕਲ ਰੀਜ਼ਨ ਹੈਗਾ ਕਿ ਉਸ ਰੋਡ ਦੇ ਉੱਪਰੋਂ ਹਰਿਆਣਾ ਨੂੰ ਚੰਡੀਗੜ੍ਹ ਨੂੰ ਸਾਰੇ ਬਸ ਨੂੰ ਐਕਸੈਸ ਹੋ ਜਾਂਦਾ ਤਾਂ ਇਸ ਕਰਕੇ ਉਹਨਾਂ ਨੂੰ ਈਜ਼ੀ ਲੱਗਦਾ ਵੀ ਉੱਥੋਂ ਠੀਕ ਹੈ ਸਰ ਇਹ ਦੋਨੋਂ ਹੈ ਯਾਨੀ ਜਿਹੜੇ ਬਾਤਾਂ ਦੇ ਵਿੱਚ ਕਰਦੇ ਜੀ ਉਹਨਾਂ ਤੋਂ ਪਹਿਲਾਂ ਹਾਂਜੀ ਉਹ ਸਟੈਬਲਿਸ਼ ਕਰ ਲਾਂਗੇ ਜੀ ਹੁਣ ਸਾਡੇ ਕੋਲ ਰੌਂਦ ਹੈਗੇ ਮੈਚ ਕਰਨ ਲਈ ਵੀ ਕਿਹੜੇ ਕਿਹੜੇ ਲੋਕ ਹੈ ਸੀ ਕਿਹੜੇ ਲੋਕ ਜਿਹੜੇ ਕੋਲ ਦੇ ਫਰੰਡ ਜੀ ਤਾਲੇ ਤੋਂ ਭੇਜੀ ਹੈ ਜੀ ਅਸੀਂ ਕੱਲ੍ਹ ਤੱਕ ਖ਼ਬਰ ਹੀ ਹੋਈ ਸਰ ਹੁਣ ਤੱਕ ਦੀ ਕੋਈ ਡੀਪ ਇਨਵੈਸਟੀਗੇਸ਼ਨ ਚੱਲ ਹੈ ਕਿ ਇਹਨਾਂ ਦੇ ਹੋਰ ਵੀ ਕੋਈ ਸਾਥੀ ਆਪਣੇ ਰਾਉਂਡ ਨੂੰ ਜਿਹੜਾ ਹੈਗਾ ਕੋਈ ਵੱਡੀ ਵਾਰਦਾਤ ਨੂੰ ਅੱਗੇ ਤੋਆਪੀ ਜੀ ਉਹਨੇ ਜਿਹੜਾ ਤੁਸੀਂ ਦੱਸ ਰਹੇ ਹੋ ਇੱਕ ਤਾਂ ਉਹੀ ਵਿਅਕਤੀ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਆ ਉਹ ਵਿਅਕਤੀ ਸਾਡਾ ਵੌਂਟਡ ਹੈਗਾ ਉਸ ਤੋਂ ਅਸੀਂ ਉਹਨੂੰ ਦੇਖਦੇ ਆਂ ਜੀ ਅੱਗੇ ਕਿਸ ਤਰ੍ਹਾਂ ਉਹਦੀ ਚੇਨ ਜੁੜਦੀ ਹੈ ਲਿੰਕ ਵਿੱਚ ਜੁੜਦਾ ਸਾ ਇਰਲੀ ਕਿ ਉਹਦੇ ਚ ਕੀ ਐਗਜ਼ੈਕਟਲੀ ਕੀ ਦੀ ਓਨਰਸ਼ਿਪ ਹੈ ਉਹ ਜੀ ਤੁਹਾਨੂੰ ਐਗਜ਼ੈਕਟ ਡਿਟੇਲ ਦੇ ਦਾਂਗਾ ਜਿਹੜਾ ਓਨਰ ਐ ਸਰ ਉਹਨੂੰ ਲਗਾਤਾਰ ਧਮਕੀਆਂ ਆ ਰਹੀ ਸੀ ਜਿਹੜਾ ਨਹੀਂ ਲਗਾਤਾਰ ਨਹੀਂ ਤੁਹਾਨੂੰ ਦੋ ਮਹੀਨੇ ਪਹਿਲਾਂ ਕਦੇ ਦਿਨ ਮਹੀਨੇ ਪਹਿਲਾਂ ਰੈਗੂਲਰ ਕਾਲਸ ਆ ਰਹੀਆਂ ਸੀ ਰੈਗੂਲਰ ਇੰਟਰਵਲਸ ਦੇ ਉੱਪਰ ਐਡਾ ਨਹੀਂ ਸੀ ਵੀ ਡੇਲੀ ਡੇਲੀ ਵੇਸੇ ਕਿ ਰੈਗੂਲਰ ਇੰਟਰਵਲਸ ਤੇ ਉਹਨੂੰ ਕਾਲ ਆ ਰਹੀ ਸੀ ਲਾਸਟ ਇਅਰ ਵੀ ਜਿੱਦਾਂ ਹੋਟਲ ਜਿਹੜੇ ਓਨਰ ਨੇ ਛੋਟੇ ਛੋਟੇ ਉਹਨਾਂ ਨੂੰ ਵੀ ਧਮਕੀਆਂ ਆਂਦੀ ਸੀ ਇਹ ਉਹੀ ਗੈਂਗ ਦੇ ਲੋਕ ਨੇ ਜਾਂ ਕੁਝ ਹੋਰ ਡਿਫਰੈਂਟ ਨੇ ਦੇਖੋ ਗੈਂਗ ਜਿਹੜਾ ਵੱਡੇ ਲੈਵਲ ਤੇ ਆਪਰੇਟ ਕਰਦਾ ਉਹਦੇ ਥੱਲੇ ਜਿਹੜੇ ਸ਼ੂਟਰ ਹੁੰਦੇ ਤੇ ਲਗ ਲਗ ਬੰਦੇ ਚਾਹੀਏ ਉਹਨਾਂ ਨੂੰ ਡਰੱਗਸ ਦੇ ਕੇ ਪੈਸਾ ਦੇ ਕੇ ਕਿਸੇ ਨਾ ਕਿਸੇ ਤਰ੍ਹਾਂ ਮੋਟੀਵੇਟ ਕਰਕੇ ਉਹਨਾਂ ਤੋਂ ਜਿਆਦਾ ਕ੍ਰਾਈਮ ਕਰਵਾਉਂਦੇ ਆ ਤੇ ਉਸੇ ਲੜੀ ਦੇ ਵਿੱਚ ਇਸ ਤਰ੍ਹਾਂ 골ਡੀ ਬਰਾੜਨੀ ਕੇ ਮੋਡਿਊਲ ਤਿਆਰ ਕੀਤਾ ਸੀ ਦੋ ਮੁੰਡਿਆਂ ਦਾ ਵੀ ਨਹੀਂ ਦੋ ਕਰ ਲਈ ਉਹ ਅਸੀਂ ਹੁਣ ਉਹ ਬੱਸ ਕਰਦੇ ਆ ਸਰ ਹਮੇਸ਼ਾ ਜਿਲ੍ਹਕਪੁਰ ਅਤੇ ਡੇਰਾ ਬਸੀ ਦੀ ਕਿ ਉਹ ਇੱਕ ਕ੍ਰਾਈਮ ਦਾ ਜਿਆਦਾ ਪ੍ਰਭਾਵ ਰੱਖਦਾ ਨਹੀਂ ਜੀ ਨਹੀਂ ਇਦਾਂ ਦੀ ਗੱਲ ਨਹੀਂ ਖਰੜ ਦੇਖੋ ਕਿ ਤਿੰਨ ਇਨਸੀਡੈਂਟ ਖਰੜ ਝੋਲੇ ਮੁਹਾਲੀ ਸਿਟੀ ਝੋਲੇ ਸੋਹਾਣੇ ਝੋਲੇ ਤਾਂ ਡੇਰਾ ਬਸੀ ਹੈਗਾ ਸਾਰੇ ਕਿਤੇ ਸਪਰੈਡ ਕਰਾਸ ਹੈ ਕ੍ਰਿਮੀਨਲ ਹੈ ਜੀ ਉਹਨਾਂ ਦਾ ਕ੍ਰਾਈਮ ਕਰਨਾ ਹੀ ਹੈ ਸਾਡਾ ਕੰ कितने कोई पैसे की डिमांड कितने पैसों की जो बार-बार नहीं नहीं भले तो इनदे किनी दी पर्टिकुलर डिमांड अच्छा एक सर 55 लाख रुपए की डिमांड सी जो दी है सर कोई कमीशन इना नु देना सी नहीं भले दा भले दा इना नाल गल बात चल रही सी ना इना नु कुछ काम करके दिखाया भी असि ये कर सकदे हैगे ता आगे उना नु ए सीगा कि आगे लेनेला काम कर दे बट उसके से चेकिंग ऑफ ध्यान चला हो ये क्लेश हो गए हैं हरड़ में जैसे काम तो ऑपरेशन आगे चलते हैं कि वो अगर की जो रहते हैं वहां पे भी लास्ट तक कंप्लीशन तो आपको लगता है के जो आपके ऑपरेशन चल रहे हैं उनको भी का पर्टिकुलर रीजन के लिए तो अब जो वो उस आतंकियों की बात कर रहे हैं जैसे मोहम्मद वालों की हो सकता है वो वो उस दिन वहां ना ही हो तो अलग अलग टाइम मूवमेंट चल रही थी ना उनकी तो ये एक हिट एंड ट्रायल होता है पुलिस का कि जितना ज्यादा से ज्यादा हम ग्राउंड कवर अगर तो हमारे पास कोई स्पेसिफिक इंफॉर्मेशन आ जाती है फिर तो हम स्पेसिफिक रेड करते हैं लेकिन जो हमारे अलग अलग हॉटस्पॉट्स बन चुके हैं जो पिछले साल के क्राइम के ऊपर हम लोग बनाते हैं खुद एनालिसिस करके कि किस किस जगह को एक तरह से हॉटस्पॉट कर दे तो उसपे हमारा बार बार रेड करने का बार बार सर्च करने का ये मकसद होता है कि वो एक तरह से सेफ हेवन ना बन जाए लोगों के लिए वहाँ के लिए जैसे की अपडेट दे दिया ਮੈਂ ਸਵਾਲ ਕੀਤਾ ਸੀ ਕਿ ਕੱਲਾ ਕਿਡਨਾਪਿੰਗ ਕਰਕੇ ਜੈਸੀ ਮੁਹੰਮਦ ਕੱਲ ਕਰੀ ਉਹਦੀ ਇਨਵੈਸਟੀਗੇਸ਼ਨ ਨੇ ਗੇਰ ਕਰ ਲਈ ਇਨਵੈਸਟੀਗੇਸ਼ਨ ਪੈਂਡਿੰਗ ਆ ਅੱਗੇ ਸਾਹਮਣੇ ਲਿਖੂਗਾ ਨਹੀਂ ਦੁਬਾਰਾ ਸਵਾਲ ਦੁਬਾਰਾ ਪੁੱਛੇ ਜੀ ਨਹੀਂ ਜੀ ਕਿਉਂਕਿ ਉਹ ਆਹੋ ਕੇਸ ਹੋਇਆ ਸੀ ਉਹਨਾਂ ਨੇ ਗੱਡੀ ਚੋਰੀ ਕੀਤੀ ਸੀ ਬੰਦੇ ਦਾ ਕਤਲ ਕਰਤਾ ਮੈਂ ਸਵਾਲ ਕੀਤਾ ਸੀ ਕਿ ਜੈਸੀ ਮੁਹੰਮਦ ਕੱਲਾ ਕਿਡਨਾਪਿੰਗ ਤੱਕ ਸੀ ਪਤ ਰਹੇ ਕਿ ਤੁਸੀਂ ਅੱਜ ਇਨਵੈਸਟੀਗੇਸ਼ਨ ਚੱਲ ਰਹੀ ਹੈ ਹਾਂ ਜੀ ਅਵਲੂਏ ਸਟੇਜਸ ਤੋਂ ਬਾਅਦ ਹੋਰ ਪਰਤਾ ਜਿਹੜੀਆਂ ਖੁੱਲਣਗੀਆਂ ਕੁਝ ਹੋਰ ਤੇ ਫਿਰ ਸਾਹਮਣੇ ਆਇਆ ਵੀ ਕੋਈ ਹੋਰ ਟਾਰਗੇਟ ਸੀਗਾ ਇੱਥੇ ਨਹੀਂ ਟਾਰਗੇਟ ਕੋਈ ਨਹੀਂ ਸੀ ਉਹਦਾ ਟਾਰਗੇਟ ਗੱਡੀ ਸੀਗੀ ਉਹ ਡਿਲੀਵਰ ਕਰਨੀ ਸੀ ਉਹਨਾਂ ਨੇ ਜੰਮੂ ਕਸ਼ਮੀਰ 'ਚ ਹੁਣ ਉਹਨੂੰ ਕਿਸ ਤਰ੍ਹਾਂ ਕਿਹਨੂੰ ਕਰਨਾ ਸੀ ਉਹਨਾਂ ਨੂੰ ਬਾਅਦ 'ਚ ਉਹ ਮਿਲਣਾ ਸੀਗਾ ਟਾਸ ਤਾਂ ਉਹ ਮੇਬੀ ਹਲੇ ਉਹ ਜਿਹੜੀ ਉਹਨਾਂ ਦੀ ਜਿਹੜੀ ਵੀ ਕੰਟਰੋਲਿੰਗ ਐਂਟੀਟੀ ਹੋਊਗੀ ਉਹਨੇ ਕੀ ਟਾਸ ਲੈਣਾ ਸੀ ਉਹਨੂੰ ਹਲੇ ਪਤਾ ਨਹੀਂ ਗੱਡੀ ਉਹਨਾਂ ਦਾ ਟਾਰਗੇਟ ਸੀਗਾ ਉਹਨਾਂ ਤੋਂ ਪੁੱਛ ਕੇ ਸਰ ਹਲੇ ਵੀ ਇਹਨਾਂ ਨਹੀਂ ਚੱਲਦੀ ਇਹ ਸਾਰੀਆਂ ਟੀਮਾਂ ਕਰਦੀਆਂ ਨੇ ਜੀ ਨਹੀਂ ਨਹੀਂ ਸਾਰੀਆਂ ਜਿਹੜੀਆਂ ਏਜੰਸੀਜ਼ ਹੁੰਦੀਆਂ ਤੇ ਮ